ਸੰਗਤ ਜੀ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਜਿਹੜੀ ਆ ਤੁਸੀਂ ਭੈਣ ਨੂੰ ਸੜਕ ਤੇ ਤੁਰੀ ਜਾਂਦੀ ਦੇਖ ਰਹੇ ਜੇ, ਇਹਦਾ ਦਿਮਾਗੀ ਹਾਲਾਤ ਸਹੀ ਨਹੀਂ ਆ। ਤੇ ਇਹ ਵਿਚਾਰੀ ਭੈਣ ਅੰਮ੍ਰਿਤਸਰ ਰਣਜੀਤ ਐਵਨਿਊ ਸੜਕਾਂ ਦੇ ਉੱਤੇ ਵੇਖੋ ਵਿਚਾਰੀ ਏਦਾਂ ਨੰਗੇ ਪੈਰੀ ਇਹੋ ਜਿਹੇ ਕੱਪੜਿਆਂ 'ਚ ਵਿਚਾਰੀ ਤੁਰ ਫਿਰ ਰਹੀ ਆ। ਤੇ ਤੁਹਾਨੂੰ ਪਤਾ ਕਿ ਸਮਾਂ ਸਹੀ ਨਹੀਂ ਆ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਹੁਣ ਇਸ ਭੈਣ ਨੂੰ ਰਣਜੀਤ ਐਵਨਿਊ ਪੁਲਿਸ ਦੇ ਵਿੱਚ ਆਪਾਂ ਭੇਜ ਦਿੱਤਾ ਗਿਆ ਵਾ, ਥਾਣੇ ਭੇਜ ਦਿੱਤਾ ਵਾ। ਕੋਈ ਵੀ ਵੀਰ ਭਰਾ ਇਸ ਭੈਣ ਨੂੰ ਜਾਣਦਾ ਹੋਵੇ ਤਾਂ ਰਣਜੀਤ ਐਵਨਿਊ ਅੰਮ੍ਰਿਤਸਰ ਪੁਲਿਸ ਸਟੇਸ਼ਨ ਨਾਲ ਤੁਸੀਂ ਸੰਪਰਕ ਕਰ ਸਕਦੇ ਜੇ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਹੋ ਸਕਦਾ ਤੁਹਾਡੀ ਵੀਡੀਓ ਸ਼ੇਅਰ ਕੀਤਿਆਂ ਇਹ ਭੈਣ ਦਾ ਪਰਿਵਾਰ ਮਿਲ ਜੇ ਤੇ ਇਹ ਆਪਣੇ ਪਰਿਵਾਰ ਦੇ ਕੋਲ ਪਹੁੰਚ ਜੇ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜੀ।
ਦੋਸਤੋ, ਤੁਹਾਡਾ ਇੱਕ ਸ਼ੇਅਰ ਇਸ ਭੈਣ ਨੂੰ ਇਸ ਭੈਣ ਦੇ ਘਰ ਤੱਕ ਪਹੁੰਚਾਉਣ ਲਈ ਮਦਦ ਕਰ ਸਕਦਾ ਹੈ, ਕਿਉਂਕਿ ਦੋਸਤੋ ਸਮਾਂ ਤੁਹਾਨੂੰ ਪਤਾ ਹੀ ਹੈ ਕਿ ਕਿਹੋ ਜਿਹਾ ਹੈ ਅਤੇ ਸੜਕਾਂ ਦੇ ਉੱਤੇ ਇਸ ਤਰ੍ਹਾਂ ਇਹ ਭੈਣ ਫਿਰ ਰਹੀ ਹੈ। ਦਰਿੰਦੇ ਤੁਹਾਨੂੰ ਪਤਾ ਹੈ ਕਿ ਹਰ ਵਕਤ ਨਜ਼ਰ ਟਿਕਾਈ ਆਲੇ ਦੁਆਲੇ ਹੀ ਹੁੰਦੇ ਨੇ। ਸੋ ਦੋਸਤੋ, ਇਸ ਵੀਡੀਓ ਨੂੰ ਇੰਨਾ ਕੁ ਸ਼ੇਅਰ ਕਰੋ ਕਿ ਇਸ ਭੈਣ ਦਾ ਪਰਿਵਾਰ ਹੈ ਜਿਹੜਾ ਉਹ ਜਲਦੀ ਮਿਲ ਜਾਵੇ, ਕਿਉਂਕਿ ਇਸ ਭੈਣ ਦਾ ਪਤਾ ਨਹੀਂ ਲੱਗ ਰਿਹਾ ਕਿ ਇਹ ਕਿੱਥੋਂ ਦੀ ਹੈ, ਉਰੋਂ ਦੀ ਹੈ ਜਾਂ ਕਿਤੋਂ ਹੋਰ ਦੀ ਹੈ, ਤੇ ਚੰਗੀ ਤਰ੍ਹਾਂ ਆਪਣਾ ਐਡਰੈਸ ਵੀ ਨਹੀਂ ਦੱਸ ਪਾ ਰਹੀ ਹੈ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਇਸ ਭੈਣ ਦੇ ਪਰਿਵਾਰ ਤੱਕ ਇਸ ਵੀਡੀਓ ਨੂੰ ਜ਼ਰੂਰ ਪਹੁੰਚਾ ਦਿਓ।